ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੀਂ ਸਬਜ਼ੀ ਦੀ ਰੈਸਪੀ। ਇਹ ਸਬਜ਼ੀ ਅੱਜ ਆਪਾਂ ਬਣਾਵਾਂਗੇ, ਹੈਗੀ ਤਾਂ ਘਿਓ ਤੋਰੀਆਂ ਹੀ ਆ, ਪਰ ਇਹਦੇ ਵਿੱਚ ਦੁੱਧ ਕਿੱਦਾਂ ਐਡ ਕਰਾਂਗੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਤੇ ਜਿਹੜਾ ਸਾਡਾ ਪਤੀਲਾ ਹੈਗਾ, ਇਹ ਵੈਸੇ ਤਾਂ ਆਲਰੇਡੀ ਗਰਮ ਆ, ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਸਰੋਂ ਦਾ। ਹਾਂਜੀ, ਤੇਲ ਸਾਡਾ ਜਿਹੜਾ ਇਹ ਗਰਮ ਹੋ ਗਿਆ ਵਾ ਤੇ ਇਹ ਅਸੀਂ ਜਿਹੜਾ ਲਸਣ ਆ, ਉਹਨੂੰ ਰਗੜਿਆ ਹੋਇਆ ਵਾ ਦੌਰੀ ਡੰਡੇ ਵਿੱਚ, ਅਸੀਂ ਉਹੀ ਜ਼ਿਆਦਾ ਯੂਜ਼ ਕਰਦੇ ਹਾਂ। ਤੁਸੀਂ ਇਹਨੂੰ ਕਿਸੇ ਚੀਜ਼ 'ਚ ਵੀ ਗ੍ਰਾਈਂਡ ਕਰ ਸਕਦੇ ਹੋ। ਤੇ ਹੁਣ ਜਿਹੜੀ ਇਹ ਸਬਜ਼ੀ ਹੈ ਸਾਡੀ ਘਿਓ ਤੋਰੀ, ਇਹਨੂੰ ਅਸੀਂ ਕੱਟ ਕੇ ਧੋਤਾ ਹੋਇਆ ਵਾ, ਇਹਨੂੰ ਅਸੀਂ ਵਿੱਚ ਪਾ ਦਾਂਗੇ। ਤੁਸੀਂ ਚਾਹੋ ਤੇ ਇਹਨੂੰ ਗੰਢੇ ਵੀ ਪਾ ਸਕਦੇ ਹੋ, ਪਰ ਇੱਦਾਂ ਸਿੰਪਲ ਵੀ ਬਣਾਈ ਤੇ ਬਹੁਤ ਵਧੀਆ ਬਣਦੀ ਹੈ। ਲਓ ਜੀ, ਸਬਜ਼ੀ ਸਾਡੀ ਬਣ ਗਈ ਆ। ਇਹ ਹੈਗੀ ਸਾਡੀ ਹਰੀ ਮਿਰਚ। ਹੁਣ ਅਸੀਂ ਮਸਾਲੇ ਐਡ ਕਰਾਂਗੇ। ਇਹ ਹੈਗਾ ਲੂਣ, ਹਲਦੀ ਤੇ ਪੱਤਾ ਮੇਥੀ। ਇਹਨੂੰ 2 ਕੁ ਮਿੰਟ ਲਈ ਪਕਾ ਕੇ ਫਿਰ ਆਪਾਂ ਇਹਦੇ 'ਚ ਦੁੱਧ ਪਾਵਾਂਗੇ। ਲਓ ਜੀ, ਸਬਜ਼ੀ ਤੁਸੀਂ ਸਾਡੀ ਵੇਖ ਰਹੇ ਹੋ, ਉਬਾਲੇ ਮਾਰ ਰਹੀ ਆ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਦੁੱਧ। ਦੁੱਧ ਤੁਸੀਂ ਆਪਣੀ ਮਰਜ਼ੀ ਅਨੁਸਾਰ ਜ਼ਿਆਦਾ ਪਾ ਸਕਦੇ ਹੋ, ਥੋੜ੍ਹਾ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਇੱਕ ਉਬਾਲਾ ਦੇ ਲਾਂਗੇ ਤੇ ਸਾਡੀ ਦੁੱਧ ਵਾਲੀ ਸਬਜ਼ੀ ਬਣ ਕੇ ਤਿਆਰ ਆ। ਤੇ ਜੇਕਰ ਤੁਹਾਡੇ ਕੋਲ ਮੋਟਾ ਮਸਾਲਾ, ਯਾਨੀ ਕਿ ਉਹ ਸਾਬਤ ਧਨੀਏ ਵਾਲਾ ਹੈਗਾ ਵਾ, ਤੇ ਤੁਸੀਂ ਉਹ ਵੀ ਰਗੜ ਕੇ ਪਾ ਸਕਦੇ ਹੋ, ਉਹਦੇ ਨਾਲ ਇੱਕ ਵੱਖਰਾ ਹੀ ਟੇਸਟ ਆਉਂਦਾ ਵਾ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।